ਮਾਮਲਾ ਫੜਿਆ ਗਿਆ ਸਰ, ਟਰੱਕ ਫੜਿਆ ਗਿਆ, ਕੀ ਮੈਟਰ?
ਅੱਜ ਸਵੇਰੇ ਕੋਈ ਸਾਢੇ ਕੁ ਤਿੰਨ ਵਜੇ ਇਹ ਥਾਣਾ ਡਿਵੀਜ਼ਨ ਨੰਬਰ ਚਾਰ ਦੇ ਵਿੱਚ ਇੱਕ ਕੰਟਰੋਲ ਰੂਮ ਜਲੰਧਰ ਤੋਂ ਇੱਕ ਇੰਟੀਮੇਸ਼ਨ ਜਿਹੜੀ ਮਿਲੀ ਸੀਗੀ ਕਿ ਵੀ ਇੱਕ ਟਰੱਕ ਹੈਗਾ ਵਾ ਟਾਟਾ ਸੱਤ ਸੌ ਦਸ ਆ, ਜਿਹਦਾ ਕਿ ਨੰਬਰ D L A ਇੱਕ L A M ਇਕਵੰਜਾ ਸੌ ਬਾਰਾਂ, ਵੀ ਇਹਦੇ ਵਿੱਚ ਜਿਹੜੀਆਂ ਹੈਗੀਆਂ ਨੇ ਗਊਆਂ ਨੂੰ ਲੱਦ ਕੇ ਲੈ ਕੇ ਜਾ ਰਹੇ ਆ। ਤੋ ਇਸ ਇੰਟੀਮੇਸ਼ਨ ਦੇ ਉੱਤੇ ਜਿਹੜਾ ਹੈਗਾ ਡਿਵੀਜ਼ਨ ਨੰਬਰ ਚਾਰ ਦਾ ਡਿਊਟੀ ਅਫਸਰ ਐਸਆਈ ਸੁਰਜੀਤ ਸਿੰਘ ਜਿਹੜਾ ਹੈਗਾ ਉਹ ਨਕੋਦਰ ਚੌਂਕ ਪਹੁੰਚਿਆ ਸੀਗਾ ਤੇ ਉਹਨਾਂ ਨੇ ਇਸ ਗੱਡੀ ਨੂੰ ਰਾਉਂਡ ਅਪ ਕੀਤਾ। ਤੋ ਜਦੋਂ ਚੈੱਕ ਕੀਤਾ ਤਾਂ ਉਸ ਗੱਡੀ ਦੇ ਵਿੱਚ ਉੱਪਰ ਜਿਹੜੀ ਹੈਗੀ ਸੀਗੀ ਉਹ ਸਬਜ਼ੀ ਲੱਦੀ ਹੋਈ ਸੀਗੀ ਤੇ ਨੀਚੇ ਚਾਰ ਗਊਆਂ ਸੀਗੀਆਂ। ਤਾਂ ਔਰ ਇਹਦੇ ਵਿੱਚ ਜਿਹੜੇ ਗੱਡੀ ਦੇ ਵਿੱਚ ਉਸ ਟਾਈਮ ਦੇ ਉੱਤੇ ਦੋ ਵਿਅਕਤੀ, ਜਿਹਦੇ ਵਿੱਚ ਇੱਕ ਦਾ ਨਾਮ ਦਿਵਾਰਕਾ ਕੁਮਾਰ, ਜਿਹੜਾ ਕਿ ਬੇਸਿਕਲੀ ਮੰਗਲਪੁਰੀ ਵੈਸਟ ਦਿੱਲੀ ਦਾ ਕਿਰਾਏਦਾਰ ਆ ਉੱਥੇ ਇਹ, ਔਰ ਦੂਸਰਾ ਜਿਹੜਾ ਸੀਗਾ ਲਾਲ ਬਾਬੂ, ਇਹ ਜਿਹੜਾ ਹੈਗਾ ਵਾ ਅਰਜਨ ਅਰਜਨ ਨਗਰ ਪੱਛਮੀ ਦਿੱਲੀ ਦਾ। ਬੇਸਿਕਲੀ ਇਹ ਜਿਹੜੇ ਦੋਨੇ ਹੀ ਹੈਗੇ ਨੇ ਇਹ ਬਿਹਾਰ ਦੇ ਰਹਿਣ ਵਾਲੇ ਆ, ਦਰਭੰਗਾ ਜ਼ਿਲ੍ਹੇ ਦੇ। ਤੋ ਇਹਨਾਂ ਨੂੰ ਵੀ ਜਿਹੜਾ ਹੈਗਾ ਨਾਲ ਹੀ ਰਾਉਂਡ ਅਪ ਕੀਤਾ ਸੀਗਾ। ਤੇ ਉਹਦੇ ਦੌਰਾਨ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਸੀਗੀ ਕਿ ਇਹ ਦੋ ਜਿਹੜੀ ਗਊ ਤਸਕਰੀ ਦੇ ਸੰਬੰਧ ਦੇ ਵਿੱਚ ਇਹ ਗਊਆਂ ਨੂੰ ਜਿਹੜਾ ਹੈਗਾ ਇਹ ਪਠਾਨਕੋਟ ਲੈ ਕੇ ਚੱਲੇ ਸੀ, ਲੇਕਿਨ ਸਪੈਸੀਫਿਕ ਪਲੇਸ ਨਹੀਂ ਇਹਨਾਂ ਨੇ ਜਿਹੜਾ ਦੱਸਿਆ ਸਾਨੂੰ। ਤੋ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਇਹ ਮੁਕੱਦਮਾ ਨੰਬਰ ਛਿਆਸੀ ਜਿਹੜਾ ਅਸੀਂ ਅ, ਅੱਜ ਹੀ ਦਰਜ ਕੀਤਾ ਹੈਗਾ ਡਿਵੀਜ਼ਨ ਨੰਬਰ ਚਾਰ ਦੇ ਵਿੱਚ, ਜਿਹਦੇ ਵਿੱਚ ਸੈਕਸ਼ਨ ਦੋ ਸੌ ਨੜਿਨਵੇਂ ਬੀ ਐਨ ਐਸ, ਜਿਹੜੀ ਕਿ ਪਹਿਲਾਂ ਆਪਣੀ ਦੋ ਸੌ ਪਚਾਨਵੇਂ ਏ ਹੁੰਦੀ ਸੀ, ਔਰ ਪਲੱਸ ਇਹਦੇ ਵਿੱਚ ਕਾਊ ਸ਼ੈਲਟਰ ਐਕਟ ਔਰ ਪਲੱਸ ਐਨੀਮਲ ਕਰੂਅਲਟੀ ਐਕਟ, ਇਹ ਜਿਹੜੇ ਸੈਕਸ਼ਨ ਜਿਹੜੇ ਹੈਗੇ ਨੇ ਰੈਲੇਵੈਂਟ ਸੈਕਸ਼ਨ ਅਸੀਂ ਲਾ ਕੇ ਇਹਦੀ ਐਫ ਆਈ ਆਰ ਦਰਜ ਕੀਤੀ ਹੈ। ਤੇ ਦੋਨਾਂ ਮੁਲਜ਼ਮਾਂ ਨੂੰ ਜਿਹੜਾ ਹੈਗਾ ਅਸੀਂ ਇਹਦੇ ਵਿੱਚ ਹੈਗਾ ਗ੍ਰਿਫਤਾਰ ਕਰ ਲਿਆ। ਤੇ ਜਿਹੜੇ ਗਊਆਂ ਸੀਗੀਆਂ ਉਹਨਾਂ ਦੀ ਜਿਹੜੀ ਹਾਲਤ ਪ੍ਰੋਪਰਲੀ ਨਹੀਂ ਸੀਗੀ, ਉਹ ਥੋੜ੍ਹੀਆਂ ਬਿਮਾਰ ਸੀਗੀਆਂ। ਅਸੀਂ ਉਹਨਾਂ ਨੂੰ ਇਲਾਜ ਵਾਸਤੇ ਔਰ ਸਾਂਭ ਸੰਭਾਲ ਵਾਸਤੇ ਜਿਹੜਾ ਹੈਗਾ ਵਾ ਚੁਗਿੱਟੀ ਜਿਹੜਾ ਹੈਗਾ ਅਹ, ਆਪਣੇ ਗਊ ਘਰ ਜਿਹੜਾ ਹੈਗਾ ਉੱਥੇ ਇਹਨਾਂ ਨੂੰ ਅਸੀਂ ਉਹਨਾਂ ਦੇ ਹੈਂਡਓਵਰ ਕਰਤਾ ਸੀ।
ਪਹਿਲਾਂ ਵੀ ਤਸਕਰੀ ਕਰਦੇ ਸੀਗੇ?
ਗਊਆਂ ਨੂੰ ਕਹਿੰਦੇ ਨਸ਼ੇ ਦੇ ਇੰਜੈਕਸ਼ਨ ਦਿੱਤੇ ਗਏ ਸੀ, ਉਹ ਗਊਆਂ ਦੀ ਹਾਲਤ ਬੜੀ ਖਰਾਬ ਸੀਗੀ।
ਇਹ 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 ਓਪੀਨੀਅਨ ਡਾਕਟਰ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਉਹ ਗਊਆਂ ਦਾ ਪ੍ਰੋਪਰਲੀ ਮੈਡੀਕਲ ਕਰਨ ਤਾਂ ਕਿ ਪਤਾ ਲੱਗ ਸਕੇ ਗਊਆਂ ਨੂੰ ਕੀ ਦਿੱਤਾ ਗਿਆ ਹੈਗਾ। ਫਿਲਹਾਲ ਉਹ ਗਊਸ਼ਾਲਾ ਦੇ ਵਿੱਚ ਹੈਗੇ।
ਸਰ, ਦੱਸਿਆ ਜਾ ਰਿਹਾ ਕਹਿੰਦੇ ਤਿੰਨ ਜਾਣੇ ਸੀਗੇ, ਤਿੰਨ ਜਾਂ- ਤਿੰਨ ਵਿਅਕਤੀ ਦੱਸੇ ਜਾ ਰਹੇ ਸੀਗੇ, ਇੱਕ ਫਰਾਰ ਦੱਸਿਆ ਜਾ ਰਿਹਾ।
ਦੋ ਵਿਅਕਤੀ ਹੈ ਜੀ ਫਿਲਹਾਲ ਜਿਹੜੇ ਅਸੀਂ ਰਾਉਂਡ ਅਪ ਕੀਤੇ, ਗ੍ਰਿਫਤਾਰ।
ਤੇ ਜਿਹੜਾ ਜਿਹੜਾ
ਇਹਨਾਂ ਦੇ ਕੋਈ ਪੁਰਾਣਾ ਮਾਮਲਾ ਦਰਜ ਹੈਗਾ?
ਇਹ ਚੈੱਕ ਕਰ ਲੈਣਾ ਜੀ, ਫਿਲਹਾਲ ਐਫ ਆਈ ਆਰ ਦਰਜ ਕੀਤੀ ਹੈਗੀ, ਹੁਣ ਜਿੰਨੀ ਅੱਗੇ ਤਫਤੀਸ਼ ਆਊਗੀ ਉਹਦੇ ਵਿੱਚ ਅਸੀਂ ਤੁਹਾਨੂੰ ਫਿਰ ਦੱਸ ਦਿਆਂਗੇ।
ਇਹ ਜਿਹੜਾ ਬਾਬੂ ਲਾਲ ਹੈ ਨਾ ਜੀ, ਇਹ ਟਰੱਕ ਦਾ ਮਾਲਕ ਹੈ ਜੀ, ਜੋ ਦੱਸਿਆ ਜਾ ਰਿਹਾ ਉੱਤੇ ਨੰਬ- ਲਿਖਿਆ ਵੀ ਸੀ
ਠੀਕ ਹੈ, thank you sir.
ਦੇਖੋ, ਇਹ ਇਹਦਾ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਅਸੀਂ ਤੁਹਾਨੂੰ ਕਲੀਅਰ ਕਰ ਦਾਂਗੇ ਵੀ ਕੌਣ ਟਰੱਕ ਦਾ ਮਾਲਕ ਹੈ ਤੇ ਕੌਣ ਇਹ ਸੀਗਾ।
ਟਰੱਕ ਦੇ ਉੱਤੇ।
ਲੇਕਿਨ ਫਿਲਹਾਲ ਅਸੀਂ ਦੋਨੇ ਬੰਦੇ ਜਿਹੜੇ ਹੈਗੇ ਆ ਇਸ ਮੁਕੱਦਮੇ 'ਚ ਗ੍ਰਿਫਤਾਰ ਕਰ ਲਏ ਜੀ।
ਤੀਸਰਾ ਬੰਦਾ।
ਮਾਮਲਾ ਫੜਿਆ ਗਿਆ ਸਰ, ਟਰੱਕ ਫੜਿਆ ਗਿਆ, ਕੀ ਮੈਟਰ?
ਅੱਜ ਸਵੇਰੇ ਕੋਈ ਸਾਢੇ ਕੁ ਤਿੰਨ ਵਜੇ ਇਹ ਥਾਣਾ ਡਿਵੀਜ਼ਨ ਨੰਬਰ ਚਾਰ ਦੇ ਵਿੱਚ ਇੱਕ ਕੰਟਰੋਲ ਰੂਮ ਜਲੰਧਰ ਤੋਂ ਇੱਕ ਇੰਟੀਮੇਸ਼ਨ ਜਿਹੜੀ ਮਿਲੀ ਸੀਗੀ ਕਿ ਵੀ ਇੱਕ ਟਰੱਕ ਹੈਗਾ ਵਾ ਟਾਟਾ ਸੱਤ ਸੌ ਦਸ ਆ, ਜਿਹਦਾ ਕਿ ਨੰਬਰ D L A ਇੱਕ L A M ਇਕਵੰਜਾ ਸੌ ਬਾਰਾਂ, ਵੀ ਇਹਦੇ ਵਿੱਚ ਜਿਹੜੀਆਂ ਹੈਗੀਆਂ ਨੇ ਗਊਆਂ ਨੂੰ ਲੱਦ ਕੇ ਲੈ ਕੇ ਜਾ ਰਹੇ ਆ।
ਤੋ ਇਸ ਇੰਟੀਮੇਸ਼ਨ ਦੇ ਉੱਤੇ ਜਿਹੜਾ ਹੈਗਾ ਡਿਵੀਜ਼ਨ ਨੰਬਰ ਚਾਰ ਦਾ ਡਿਊਟੀ ਅਫਸਰ ਐਸਆਈ ਸੁਰਜੀਤ ਸਿੰਘ ਜਿਹੜਾ ਹੈਗਾ ਉਹ ਨਕੋਦਰ ਚੌਂਕ ਪਹੁੰਚਿਆ ਸੀਗਾ ਤੇ ਉਹਨਾਂ ਨੇ ਇਸ ਗੱਡੀ ਨੂੰ ਰਾਉਂਡ ਅਪ ਕੀਤਾ। ਤੋ ਜਦੋਂ ਚੈੱਕ ਕੀਤਾ ਤਾਂ ਉਸ ਗੱਡੀ ਦੇ ਵਿੱਚ ਉੱਪਰ ਜਿਹੜੀ ਹੈਗੀ ਸੀਗੀ ਉਹ ਸਬਜ਼ੀ ਲੱਦੀ ਹੋਈ ਸੀਗੀ ਤੇ ਨੀਚੇ ਚਾਰ ਗਊਆਂ ਸੀਗੀਆਂ। ਤਾਂ ਔਰ ਇਹਦੇ ਵਿੱਚ ਜਿਹੜੇ ਗੱਡੀ ਦੇ ਵਿੱਚ ਉਸ ਟਾਈਮ ਦੇ ਉੱਤੇ ਦੋ ਵਿਅਕਤੀ, ਜਿਹਦੇ ਵਿੱਚ ਇੱਕ ਦਾ ਨਾਮ ਦਿਵਾਰਕਾ ਕੁਮਾਰ, ਜਿਹੜਾ ਕਿ ਬੇਸਿਕਲੀ ਮੰਗਲਪੁਰੀ ਵੈਸਟ ਦਿੱਲੀ ਦਾ ਕਿਰਾਏਦਾਰ ਆ ਉੱਥੇ ਇਹ, ਔਰ ਦੂਸਰਾ ਜਿਹੜਾ ਸੀਗਾ ਲਾਲ ਬਾਬੂ, ਇਹ ਜਿਹੜਾ ਹੈਗਾ ਵਾ ਅਰਜਨ ਅਰਜਨ ਨਗਰ ਪੱਛਮੀ ਦਿੱਲੀ ਦਾ। ਬੇਸਿਕਲੀ ਇਹ ਜਿਹੜੇ ਦੋਨੇ ਹੀ ਹੈਗੇ ਨੇ, ਇਹ ਬਿਹਾਰ ਦੇ ਰਹਿਣ ਵਾਲੇ ਆ, ਦਰਭੰਗਾ ਜ਼ਿਲ੍ਹੇ ਦੇ। ਤੋ ਇਹਨਾਂ ਨੂੰ ਵੀ ਜਿਹੜਾ ਹੈਗਾ ਨਾਲ ਹੀ ਰਾਉਂਡ ਅਪ ਕੀਤਾ ਸੀਗਾ। ਤੇ ਉਹਦੇ ਦੌਰਾਨ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਸੀਗੀ ਕਿ ਇਹ ਜਿਹੜੀ ਗਊ ਤਸਕਰੀ ਦੇ ਸੰਬੰਧ ਦੇ ਵਿੱਚ ਇਹ ਗਊਆਂ ਨੂੰ ਜਿਹੜਾ ਹੈਗਾ ਇਹ ਪਠਾਨਕੋਟ ਲੈ ਕੇ ਚੱਲੇ ਸੀ, ਲੇਕਿਨ ਸਪੈਸੀਫਿਕ ਪਲੇਸ ਨਹੀਂ ਇਹਨਾਂ ਨੇ ਜਿਹੜਾ ਦੱਸਿਆ ਸਾਨੂੰ। ਤੋ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਇਹ ਮੁਕੱਦਮਾ ਨੰਬਰ ਛਿਆਸੀ ਜਿਹੜਾ ਅਸੀਂ ਅ, ਅੱਜ ਹੀ ਦਰਜ ਕੀਤਾ ਹੈਗਾ ਡਿਵੀਜ਼ਨ ਨੰਬਰ ਚਾਰ ਦੇ ਵਿੱਚ, ਜਿਹਦੇ ਵਿੱਚ ਸੈਕਸ਼ਨ ਦੋ ਸੌ ਨੜਿਨਵੇਂ ਬੀ ਐਨ ਐਸ, ਜਿਹੜੀ ਕਿ ਪਹਿਲਾਂ ਆਪਣੀ ਦੋ ਸੌ ਪਚਾਨਵੇਂ ਏ ਹੁੰਦੀ ਸੀ, ਔਰ ਪਲੱਸ ਇਹਦੇ ਵਿੱਚ ਕਾਊ ਸ਼ੈਲਟਰ ਐਕਟ ਔਰ ਪਲੱਸ ਐਨੀਮਲ ਕਰੂਅਲਟੀ ਐਕਟ, ਇਹ ਜਿਹੜੇ ਸੈਕਸ਼ਨ ਜਿਹੜੇ ਹੈਗੇ ਨੇ ਰੈਲੇਵੈਂਟ ਸੈਕਸ਼ਨ ਅਸੀਂ ਲਾ ਕੇ ਇਹਦੀ ਐਫ ਆਈ ਆਰ ਦਰਜ ਕੀਤੀ ਹੈ। ਤੇ ਦੋਨਾਂ ਮੁਲਜ਼ਮਾਂ ਨੂੰ ਜਿਹੜਾ ਹੈਗਾ ਅਸੀਂ ਇਹਦੇ ਵਿੱਚ ਹੈਗਾ ਗ੍ਰਿਫਤਾਰ ਕਰ ਲਿਆ। ਤੇ ਜਿਹੜੇ ਗਊਆਂ ਸੀਗੀਆਂ ਉਹਨਾਂ ਦੀ ਜਿਹੜੀ ਹਾਲਤ ਪ੍ਰੋਪਰਲੀ ਨਹੀਂ ਸੀਗੀ, ਉਹ ਥੋੜ੍ਹੀਆਂ ਬਿਮਾਰ ਸੀਗੀਆਂ। ਅਸੀਂ ਉਹਨਾਂ ਨੂੰ ਇਲਾਜ ਵਾਸਤੇ ਔਰ ਸਾਂਭ ਸੰਭਾਲ ਵਾਸਤੇ ਜਿਹੜਾ ਹੈਗਾ ਵਾ ਚੁਗਿੱਟੀ ਜਿਹੜਾ ਹੈਗਾ ਅਹ, ਆਪਣੇ ਗਊ ਘਰ ਜਿਹੜਾ ਹੈਗਾ ਉੱਥੇ ਇਹਨਾਂ ਨੂੰ ਅਸੀਂ ਉਹਨਾਂ ਦੇ ਹੈਂਡਓਵਰ ਕਰਤਾ ਸੀ।
ਪਹਿਲਾਂ ਵੀ ਤਸਕਰੀ ਕਰਦੇ ਸੀਗੇ?
ਗਊਆਂ ਨੂੰ ਕਹਿੰਦੇ ਆ ਨਸ਼ੇ ਦੇ ਇੰਜੈਕਸ਼ਨ ਦਿੱਤੇ ਗਏ ਸੀ, ਉਹ ਗਊਆਂ ਦੀ ਹਾਲਤ ਬੜੀ ਖਰਾਬ ਸੀਗੀ।
ਇਹ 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 ਓਪੀਨੀਅਨ ਡਾਕਟਰ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਉਹ ਗਊਆਂ ਦਾ ਪ੍ਰੋਪਰਲੀ ਮੈਡੀਕਲ ਕਰਨ ਤਾਂ ਕਿ ਪਤਾ ਲੱਗ ਸਕੇ ਗਊਆਂ ਨੂੰ ਕੀ ਦਿੱਤਾ ਗਿਆ ਹੈਗਾ। ਫਿਲਹਾਲ ਉਹ ਗਊਸ਼ਾਲਾ ਦੇ ਵਿੱਚ ਹੈਗੇ
ਇਹਨਾਂ ਦੇ ਖਿਲਾਫ ਕੋਈ ਪੁਰਾਣਾ
ਸਰ, ਦੱਸਿਆ ਜਾ ਰਿਹਾ ਕਹਿੰਦੇ ਤਿੰਨ ਜਾਣੇ ਸੀਗੇ, ਤਿੰਨ ਜਾਂ- ਤਿੰਨ ਵਿਅਕਤੀ ਦੱਸੇ ਜਾ ਰਹੇ ਸੀਗੇ, ਇੱਕ ਫਰਾਰ ਦੱਸਿਆ ਜਾ ਰਿਹਾ।
ਦੋ ਵਿਅਕਤੀ ਹੈ ਜੀ ਫਿਲਹਾਲ ਜਿਹੜੇ ਅਸੀਂ ਰਾਉਂਡ ਅਪ ਕੀਤੇ ਗ੍ਰਿਫਤਾਰ।
ਇਹ ਜਿਹੜਾ ਜਿਹੜਾ
ਇਹਨਾਂ ਦਾ ਕੋਈ ਪੁਰਾਣਾ ਮਾਮਲਾ ਦਰਜ ਹੈਗਾ?
ਇਹ ਚੈੱਕ ਕਰ ਲੈਣੇ ਜੀ, ਫਿਲਹਾਲ ਐਫ ਆਈ ਆਰ ਦਰਜ ਕੀਤੀ ਹੈਗੀ, ਹੁਣ ਜਿੰਨੀ ਅੱਗੇ ਤਫਤੀਸ਼ ਆਊਗੀ ਉਹਦੇ ਵਿੱਚ ਅਸੀਂ ਤੁਹਾਨੂੰ ਫਿਰ ਦੱਸ ਦਿਆਂਗੇ।
ਇਹ ਜਿਹੜਾ ਬਾਬੂ ਲਾਲ ਹੈ ਨਾ ਜੀ, ਇਹ ਟਰੱਕ ਦਾ ਮਾਲਕ ਹੈ ਜੀ, ਜੋ ਦੱਸਿਆ ਜਾ ਰਿਹਾ ਉੱਤੇ ਨੰਬ- ਲਿਖਿਆ ਵੀ ਸੀ
ਠੀਕ ਹੈ, thank you sir.
ਦੇਖੋ, ਇਹ ਇਹਦਾ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਅਸੀਂ ਤੁਹਾਨੂੰ ਕਲੀਅਰ ਕਰ ਦਾਂਗੇ ਵੀ ਕੌਣ ਟਰੱਕ ਦਾ ਮਾਲਕ ਹੈ ਤੇ ਕੌਣ ਇਹ ਸੀਗਾ।
ਟਰੱਕ ਦੇ ਉੱਤੇ।
ਲੇਕਿਨ ਫਿਲਹਾਲ ਅਸੀਂ ਦੋਨੇ ਬੰਦੇ ਜਿਹੜੇ ਹੈਗੇ ਆ ਇਸ ਮੁਕੱਦਮੇ 'ਚ ਗ੍ਰਿਫਤਾਰ ਕਰ ਲਏ ਜੀ।
ਤੀਸਰਾ ਬੰਦਾ।
ਮਾਮਲਾ ਫੜਿਆ ਗਿਆ ਫਿਰ, ਟਰੱਕ ਫੜਿਆ ਗਿਆ, ਕੀ ਮੈਟਰ?
ਅੱਜ ਸਵੇਰੇ ਕੋਈ ਸਾਢੇ ਕੁ ਤਿੰਨ ਵਜੇ ਇਹ ਥਾਣਾ ਡਿਵੀਜ਼ਨ ਨੰਬਰ ਚਾਰ ਦੇ ਵਿੱਚ ਇੱਕ ਕੰਟਰੋਲ ਰੂਮ ਜਲੰਧਰ ਤੋਂ ਇੱਕ ਇੰਟੀਮੇਸ਼ਨ ਜਿਹੜੀ ਮਿਲੀ ਸੀਗੀ ਕਿ ਵੀ ਇੱਕ ਟਰੱਕ ਹੈਗਾ ਵਾ ਟਾਟਾ ਸੱਤ ਸੌ ਦਸ ਆ, ਜਿਹਦਾ ਕਿ number D L A one L A M ਇਕਵੰਜਾ ਸੌ ਬਾਰਾਂ, ਇਹ ਇਹਦੇ ਵਿੱਚ ਜਿਹੜੀਆਂ ਹੈਗੀਆਂ ਨੇ ਗਊਆਂ ਨੂੰ ਲੱਦ ਕੇ ਲੈ ਕੇ ਜਾ ਰਹੇ ਆ। ਤੋ ਇਸ ਇੰਟੀਮੇਸ਼ਨ ਦੇ ਉੱਤੇ ਜਿਹੜਾ ਹੈਗਾ ਡਿਵੀਜ਼ਨ ਨੰਬਰ ਚਾਰ ਦਾ ਡਿਊਟੀ ਅਫਸਰ ਐਸਆਈ ਸੁਰਜੀਤ ਸਿੰਘ ਜਿਹੜਾ ਹੈਗਾ ਉਹ ਨਕੋਦਰ ਚੌਂਕ ਪਹੁੰਚਿਆ ਸੀਗਾ ਤੇ ਉਹਨਾਂ ਨੇ ਇਸ ਗੱਡੀ ਨੂੰ ਰਾਉਂਡ ਅਪ ਕੀਤਾ। ਤੋ ਜਦੋਂ ਚੈੱਕ ਕੀਤਾ ਤਾਂ ਉਸ ਗੱਡੀ ਦੇ ਵਿੱਚ ਉੱਪਰ ਜਿਹੜੀ ਹੈਗੀ ਸੀਗੀ ਉਹ ਸਬਜ਼ੀ ਲੱਦੀ ਹੋਈ ਸੀਗੀ ਤੇ ਨੀਚੇ ਚਾਰ ਗਊਆਂ ਸੀਗੀਆਂ। ਤਾਂ ਔਰ ਇਹਦੇ ਵਿੱਚ ਜਿਹੜੇ ਗੱਡੀ ਦੇ ਵਿੱਚ ਉਸ ਟਾਈਮ ਦੇ ਉੱਤੇ ਦੋ ਵਿਅਕਤੀ, ਜਿਹਦੇ ਵਿੱਚ ਇੱਕ ਦਾ ਨਾਮ ਦਿਵਾਰਕਾ ਕੁਮਾਰ, ਜਿਹੜਾ ਕਿ ਬੇਸਿਕਲੀ ਮੰਗਲਪੁਰੀ ਵੈਸਟ ਦਿੱਲੀ ਦਾ ਕਿਰਾਏਦਾਰ ਆ ਉੱਥੇ ਇਹ, ਔਰ ਦੂਸਰਾ ਜਿਹੜਾ ਸੀਗਾ ਲਾਲ ਬਾਬੂ, ਇਹ ਜਿਹੜਾ ਹੈਗਾ ਵਾ ਅਰਜਨ ਅਰਜਨ ਨਗਰ, ਪੱਛਮੀ ਦਿੱਲੀ ਦਾ। ਬੇਸਿਕਲੀ ਇਹ ਜਿਹੜੇ ਦੋਨੇ ਹੀ ਹੈਗੇ ਨੇ, ਇਹ ਬਿਹਾਰ ਦੇ ਰਹਿਣ ਵਾਲੇ ਆ, ਦਰਭੰਗਾ ਜ਼ਿਲ੍ਹੇ ਦੇ। ਤੋ ਇਹਨਾਂ ਨੂੰ ਵੀ ਜਿਹੜਾ ਹੈਗਾ ਨਾਲ ਹੀ ਰਾਉਂਡ ਅਪ ਕੀਤਾ ਸੀਗਾ ਤੇ ਉਹਦੇ ਦੌਰਾਨ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਸੀਗੀ ਕਿ ਇਹ ਦੋ ਜਿਹੜੀ ਗਊ ਤਸਕਰੀ ਦੇ ਸੰਬੰਧ ਦੇ ਵਿੱਚ ਇਹ ਗਊਆਂ ਨੂੰ ਜਿਹੜਾ ਹੈਗਾ ਇਹ ਪਠਾਨਕੋਟ ਲੈ ਕੇ ਚੱਲੇ ਸੀ, ਲੇਕਿਨ ਸਪੈਸੀਫਿਕ ਪਲੇਸ ਨਹੀਂ ਇਹਨਾਂ ਨੇ ਜਿਹੜਾ ਦੱਸਿਆ ਸਾਨੂੰ। ਤੋ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਇਹ ਮੁਕੱਦਮਾ ਨੰਬਰ ਛਿਆਸੀ ਜਿਹੜਾ ਅਸੀਂ ਅ, ਅੱਜ ਹੀ ਦਰਜ ਕੀਤਾ ਹੈਗਾ ਡਿਵੀਜ਼ਨ ਨੰਬਰ ਚਾਰ ਦੇ ਵਿੱਚ, ਜਿਹਦੇ ਵਿੱਚ ਸੈਕਸ਼ਨ ਦੋ ਸੌ ਨੜਿਨਵੇਂ ਬੀ ਐਨ ਐਸ, ਜਿਹੜੀ ਕਿ ਪਹਿਲਾਂ ਆਪਣੀ ਦੋ ਸੌ ਪਚਾਨਵੇਂ ਏ ਹੁੰਦੀ ਸੀ, ਔਰ ਪਲੱਸ ਇਹਦੇ ਵਿੱਚ ਕਾਊ ਸਲੈਟਰ ਐਕਟ ਔਰ ਪਲੱਸ ਐਨੀਮਲ ਕਰੂਅਲਟੀ ਐਕਟ, ਇਹ ਜਿਹੜੇ ਸੈਕਸ਼ਨ ਜਿਹੜੇ ਹੈਗੇ ਨੇ ਰੈਲੇਵੈਂਟ ਸੈਕਸ਼ਨ ਅਸੀਂ ਲਾ ਕੇ ਇਹਦੀ ਐਫ ਆਈ ਆਰ ਦਰਜ ਕੀਤੀ ਹੈ। ਤੇ ਦੋਨਾਂ ਮੁਲਜ਼ਮਾਂ ਨੂੰ ਜਿਹੜਾ ਹੈਗਾ ਅਸੀਂ ਇਹਦੇ ਵਿੱਚ ਹੈਗਾ ਗ੍ਰਿਫਤਾਰ ਕਰ ਲਿਆ। ਤੇ ਜਿਹੜੇ ਗਊਆਂ ਸੀਗੀਆਂ, ਉਹਨਾਂ ਦੀ ਜਿਹੜੀ ਹਾਲਤ ਪ੍ਰੋਪਰਲੀ ਨਹੀਂ ਸੀਗੀ, ਉਹ ਥੋੜ੍ਹੀਆਂ ਬਿਮਾਰ ਸੀਗੀਆਂ। ਅਸੀਂ ਉਹਨਾਂ ਨੂੰ ਇਲਾਜ ਵਾਸਤੇ ਔਰ ਸਾਂਭ ਸੰਭਾਲ ਵਾਸਤੇ ਜਿਹੜਾ ਹੈਗਾ ਵਾ ਚੁਗਿੱਟੀ ਜਿਹੜਾ ਹੈਗਾ ਅਹ, ਆਪਣੇ ਗਊ ਘਰ ਜਿਹੜਾ ਹੈਗਾ, ਉੱਥੇ ਇਹਨਾਂ ਨੂੰ ਅਸੀਂ ਉਹਨਾਂ ਦੇ ਹੈਂਡਓਵਰ ਕਰਤਾ ਸੀ ਜੀ।
ਪਹਿਲਾਂ ਵੀ ਤਸਕਰੀ ਕਰਦੇ ਸੀਗੇ?
ਗਊਆਂ ਨੂੰ ਕਹਿੰਦੇ ਨਸ਼ੇ ਦੇ ਇੰਜੈਕਸ਼ਨ ਦਿੱਤੇ ਗਏ ਸੀ, ਉਹ ਗਊਆਂ ਦੀ ਹਾਲਤ ਬੜੀ ਖਰਾਬ ਸੀਗੀ।
ਇਹ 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 ਓਪੀਨੀਅਨ ਡਾਕਟਰ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਉਹ ਗਊਆਂ ਦਾ ਪ੍ਰੋਪਰਲੀ ਮੈਡੀਕਲ ਕਰਨ ਤਾਂ ਕਿ ਪਤਾ ਲੱਗ ਸਕੇ ਗਊਆਂ ਨੂੰ ਕੀ ਦਿੱਤਾ ਗਿਆ ਹੈਗਾ। ਫਿਲਹਾਲ ਉਹ ਗਊਸ਼ਾਲਾ ਦੇ ਵਿੱਚ ਹੈਗੇ ਜੀ।
ਇਹਨਾਂ ਦੇ ਖਿਲਾਫ ਕੋਈ ਪੁਰਾਣਾ
ਸਰ, ਦੱਸਿਆ ਜਾ ਰਿਹਾ ਕਹਿੰਦੇ ਤਿੰਨ ਜਾਣੇ ਸੀਗੇ, ਤਿੰਨ ਜਾਂ- ਤਿੰਨ ਵਿਅਕਤੀ ਦੱਸੇ ਜਾ ਰਹੇ ਸੀਗੇ, ਇੱਕ ਫਰਾਰ ਦੱਸਿਆ ਜਾ ਰਿਹਾ।
ਦੋ ਵਿਅਕਤੀ ਹੈ ਜੀ ਫਿਲਹਾਲ ਜਿਹੜੇ ਅਸੀਂ ਰਾਉਂਡ ਅਪ ਕੀਤੇ, ਗ੍ਰਿਫਤਾਰ।
ਤੇ ਜਿਹੜਾ ਜਿਹੜਾ
ਇਹਨਾਂ ਦੇ ਕੋਈ ਪੁਰਾਣਾ ਮਾਮਲਾ ਦਰਜ ਹੈਗਾ?
ਇਹ ਚੈੱਕ ਕਰ ਲੈਣੇ ਜੀ। ਫਿਲਹਾਲ ਐਫ ਆਈ ਆਰ ਦਰਜ ਕੀਤੀ ਹੈਗੀ, ਹੁਣ ਜਿੰਨੀ ਅੱਗੇ ਤਫਤੀਸ਼ ਆਊਗੀ ਉਹਦੇ ਵਿੱਚ ਅਸੀਂ ਤੁਹਾਨੂੰ ਫਿਰ ਦੱਸ ਦਿਆਂਗੇ।
ਇਹ ਜਿਹੜਾ ਬਾਬੂ ਲਾਲ ਹੈ ਨਾ ਜੀ, ਇਹ ਟਰੱਕ ਦਾ ਮਾਲਕ ਹੈ ਜੀ, ਜੋ ਦੱਸਿਆ ਜਾ ਰਿਹਾ ਉੱਤੇ ਨੰਬ- ਲਿਖਿਆ ਵੀ ਸੀ
ਠੀਕ ਹੈ, thank you sir.
ਦੇਖੋ, ਇਹ ਇਹਦਾ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਅਸੀਂ ਤੁਹਾਨੂੰ ਕਲੀਅਰ ਕਰ ਦਾਂਗੇ ਵੀ ਕੌਣ ਟਰੱਕ ਦਾ ਮਾਲਕ ਹੈ ਤੇ ਕੌਣ ਇਹ ਸੀਗਾ।
ਟਰੱਕ ਦੇ ਉੱਤੇ।
ਲੇਕਿਨ ਫਿਲਹਾਲ ਅਸੀਂ ਦੋਨੇ ਬੰਦੇ ਜਿਹੜੇ ਹੈਗੇ ਆ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰ ਲਏ ਜੀ।
ਤੀਸਰਾ ਬੰਦਾ।